ਰਾਜਵੀਰ ਜਵੰਦੇ ਦੀ ਮੌਤ ਵਿੱਚ ਆਪਣਿਆਂ ਦਾ ਹੱਥ ਰਾਜਵੀਰ ਜਵੰਦੇ ਦੇ ਭੋਗ ਪਿੱਛੋਂ ਕੀ ਹੋਇਆ ਉਹ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਗਾਇਕ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਹਰ ਅੱਖ ਨਮ ਹੋਈ ਹਰ ਬੰਦੇ ਨੇ ਇਹ ਸਮਝਿਆ ਜੀ ਕਿ ਉਹ ਸਾਡਾ ਪੁੱਤ ਸੀ ਸਾਡਾ ਭਰਾ ਸੀ ਸਾਡਾ ਛੋਟਾ ਸੀ ਸਾਡਾ ਵੱਡਾ ਸੀ ਉਹਦੇ ਜਾਣ ਤੋਂ ਬਾਅਦ ਹਰ ਬੰਦੇ ਦੀ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਸੀ ਤੇ ਹੈ ਪਰ ਰਾਜਵੀਰ ਜਵੰਦਾ ਦਾ ਭੋਗ ਤੇ ਅੰਤਿਮ ਅਰਦਾਸ 17 ਅਕਤੂਬਰ ਨੂੰ ਸੀ ਤੇ ਆ ਮਹੀਨਾ ਨਵੰਬਰ ਦਾ ਚੱਲਦਾ ਯਾਨੀ ਕਿ ਅਗਲਾ ਮਹੀਨਾ ਤੇ 17 ਨਵੰਬਰ ਨੂੰ 1 ਮਹੀਨਾ ਪੂਰਾ ਹੋਣਾ ਜੀ ਭੋਗ ਨੂੰ ਤੇ 28 ਤਰੀਕ ਨੂੰ ਯਾਨੀ ਕਿ 28 ਨਵੰਬਰ ਨੂੰ ਜੇ ਮੈਂ ਗਲਤ ਨਾ ਹੋਵਾਂ ਤਾਂ ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਰਿਲੀਜ਼ ਹੋਣੀ ਆ ਜਿਹਦਾ ਨਾਂ ਹੈਗਾ ਜੀ ਜਮਲਾ ਇਹ ਜਮਲਾ ਫਿਲਮ ਪੰਜਾਬੀਆਂ ਨੂੰ ਦੇਖਣੀ ਚਾਹੀਦੀ ਆ ਇਸ ਕਰਕੇ ਵੀ ਕਿਉਂਕਿ ਰਾਜਵੀਰ ਜਵੰਦਾ ਸਾਡਾ ਆਪਣਾ ਸੀ ਤੇ ਸਾਡਾ ਆਪਣਾ ਸਾਡੇ ਕੋਲੋਂ ਵਿਛੜ ਗਿਆ ਪਰ ਮੈਂ ਇਹ ਨਾ ਪਿਛਲੇ 2-3 ਦਿਨਾਂ ਤੋਂ ਇਹ ਸੋਚ ਵਿਚਾਰ ਦੇ ਵਿੱਚ ਆ ਕੀ ਜਨੀ ਰਾਜਵੀਰ ਜਵੰਦਾ ਦੇ ਪ੍ਰਤੀ ਸਾਡੀ ਖਿੱਚ ਸੀ ਵੀ ਪਾਈ ਉਹਦੀ ਮੌਤ ਹੋ ਗਈ ਵਿਚਾਰੇ ਦੀ ਅਸੀਂ ਪਰਿਵਾਰ ਦੇ ਨਾਲ ਖੜੇ ਆ ਪੋਨਾ ਪਿੰਡ ਦੇ ਵੱਲ ਲੋਕ ਵੀ ਹੀਰਾ ਘਤ ਘਤ ਕੇ ਜਾਂਦੇ ਸੀ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਹਰ ਬੰਦਾ ਕਈ ਕਈ ਤਸਵੀਰਾਂ ਪਾਉਂਦਾ ਸੀ ਕਈ ਕਈ ਪੋਸਟਾਂ ਪਾਉਂਦਾ ਸੀ ਅੱਜ ਇੰਉਂ ਲੱਗਦਾ ਜੀ ਕਿ ਇਹ ਹਮਦਰਦੀ ਦਾ ਪ੍ਰਗਟਾਵਾ ਇਹ ਦੁੱਖ ਦਾ ਪ੍ਰਗਟਾਵਾ ਕਈ ਗੁਣਾ ਘਟ ਗਿਆ ਅੱਜ ਇੰਉਂ ਲੱਗਦਾ ਜੀ ਕਿ ਉਹ ਗੱਲ ਪੰਜਾਬੀਆਂ ਦੇ ਵਿੱਚ ਦੁੱਖ ਦੇ ਰੂਪ ਦੇ ਵਿੱਚ ਘੱਟ ਮਹਿਸੂਸ ਕੀਤੀ ਜਾ ਰਹੀ ਆ ਜੇਕਰ ਪੰਜਾਬੀਆਂ ਦੇ ਮਨ ਦੇ ਵਿੱਚ ਹਾਲੇ ਵੀ ਦੁੱਖ ਹੈ ਜੇਕਰ ਪੰਜਾਬੀ ਇਹ ਸੋਚ ਰਿਹਾ ਜੀ ਕਿ ਉਹ ਇੱਕ ਬਹੁਤ ਵੱਡਾ ਕਲਾਕਾਰ ਸੀ ਜੇਕਰ ਪੰਜਾਬੀ ਇਹ ਸੋਚ ਰਿਹਾ ਜੀ ਕਿ ਰਾਜਵੀਰ ਜਵੰਦੇ ਵਰਗੇ ਲੋਕਾਂ ਦੇ ਪਰਿਵਾਰ ਦਾ ਵੀ ਸਾਥ ਦੇਣਾ ਚਾਹੀਦਾ ਤੇ ਫਿਰ ਮੇਰੇ ਵੀਰੋ ਯਮਲਾ ਫਿਲਮ ਉਹਦੀ ਆਉਣੀ ਜਿਹੜੀ 28 ਤਰੀਕ ਨੂੰ ਜਿਹੜੀ ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਆ ਇਸ ਫਿਲਮ ਨੂੰ ਦੇਖਣ ਦੇ ਲਈ 250 ਰੁਪਏ ਵੀ ਖਰਚ ਕਰਨਾ ਪਊਗਾ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਇਸ ਕਰਕੇ ਆ ਕਿਉਂਕਿ ਮੈਨੂੰ ਯਾਦਦਾ ਜੀ ਕਿ ਰਾਜਵੀਰ ਜਵੰਦੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਵੱਧ ਪਿਆਰ ਨੇਤਾ ਗਰਾਊਂਡ ਲੈਵਲ ਦੇ ਉੱਤੇ ਘੱਟ ਪਿਆਰ ਦਿੱਤਾ ਮੈਨੂੰ ਇਹ ਯਾਦਦਾ ਜੀ ਕਿ ਜਿਉਂਦੇ ਜੀ ਜਿਹੜਾ ਉਹਨੂੰ ਪਿਆਰ ਦੇਣਾ ਚਾਹੀਦਾ ਸੀ ਉਹ ਉਹਨੂੰ ਮਰਨ ਤੋਂ ਬਾਅਦ ਦਿੱਤਾ ਤੇ ਭੋਗ ਪੈਣ ਤੋਂ ਬਾਅਦ ਅਸੀਂ ਅੱਜ ਮੰਨਦੇ ਵਿੱਚੋਂ ਉਹਦੇ ਪ੍ਰਤੀਸ਼ਤਕਾਰ ਬੜੀ ਭਾਵਨਾ ਘਟਾਈ ਆ ਤੇ ਇਹ ਨਾ ਹੋਵੇ ਕਿ 28 ਨਵੰਬਰ ਆਉਂਦੀ ਆਉਂਦੀ ਅਸੀਂ ਹੋਰ ਘਟਾ ਲਈਏ ਹਾਲਾਂਕਿ ਸਾਰੀ ਉਮਰ ਬੰਦੇ ਨੂੰ ਕਿਸੇ ਨੂੰ ਕੋਈ ਵੀ ਨਹੀਂ ਚਿੱਤੇ ਰੱਖਦਾ ਤੁਹਾਡੇ ਟੱਬਰ ਦੇ ਵਿੱਚੋਂ ਵੀ ਸਾਡੇ ਟੱਬਰ ਦੇ ਵਿੱਚੋਂ ਵੀ ਕੋਈ ਜਹਾਨੋਂ ਤੁਰ ਜੇ ਆਪਾਂ ਥੋੜੇ ਕਚਰ ਬਾਅਦ ਉਹਨੂੰ ਥੋੜਾ ਜਿਹਾ ਪਰੇ ਕਰਕੇ ਤੇ ਆਪਦੇ ਹੋਰ ਕੰਮਾਂ ਦੇ ਵਿੱਚ ਅਲੀਨ ਹੋ ਜਾਣੇ ਆ ਫਿਰ ਸਮਾਂ ਐਸਾ ਆਉਂਦਾ ਵੀ ਸਾਡੇ ਕੋਲੇ ਫੋਟੋ ਦੇ ਉੱਤੇ ਕਪੜਾ ਮਾਰਨ ਦਾ ਵ ਫਿਰ ਵਕਤ ਨਿਕਲ ਜਾਂਦਾ ਪਰ ਰਾਜਵੀਰ ਜਬੰਦਾ ਤਾਂ ਹੁਣੇ ਹੁਣੇ ਗਿਆ ਪਰ ਜੇ ਅਸੀਂ ਉਹਦੀ ਇਸ ਫਿਲਮ ਨੂੰ ਨਾ ਦੇਖਿਆ ਜੇ ਅਸੀਂ ਉਹਦੇ ਪਰਿਵਾਰ ਨੂੰ ਇਸ ਗੱਲ ਦਾ ਅਹਿਸਾਸ ਨਾ ਕਰਾਇਆ ਕਿ ਉਹਨੂੰ ਅਸੀਂ ਜਉਂਦੇ ਜੀ ਦੀ ਪਿਆਰ ਕਰਦੇ ਸੀ ਜਦੋਂ ਉਹ ਜਹਾਨੋਂ ਤੁਰ ਗਿਆ ਸਾਨੂੰ ਉਸ ਵੇਲੇ ਵੀ ਬਹੁਤ ਦੁੱਖ ਸੀ ਮਹੀਨਾ ਬੀਤ ਗਿਆ ਸਾਨੂੰ ਅਜ ਵੀ ਦੁੱਖ ਆ ਤੇ ਸਾਨੂੰ ਹਮੇਸ਼ਾ ਦੁੱਖ ਰਹੂਗਾ ਉਹਦੇ ਪਰਿਵਾਰ ਨੂੰ ਇਸ ਗੱਲ ਦੀ ਤਸੱਲੀ ਰਹਿਣੀ ਆ ਮੈਂ ਇਹ ਨਹੀਂ ਗੱਲ ਕਹਣਾ ਵੀ ਉਹਨਾਂ ਦੇ ਪਰਿਵਾਰਾਂ ਨੂੰ ਪੰਡਾਂ ਦੀਆਂ ਪੰਡਾਂ ਰਪਈਆਂ ਦੀਆਂ ਦੇ ਦਿਓ ਇੱਕ ਫਿਲਮ ਜੇਕਰ ਤੁਸੀਂ ਦੇਖਣੀ ਹੋਵੇ ਦਾ 2 ਤੋਂ ਲੈ ਕੇ 250 ਰੁਪਏ ਦਾ ਖਰਚਾ ਹੁੰਦਾ ਤੇ ਜੇਕਰ ਅਸੀਂ 250 ਰੁਪਏ ਵੀ ਆਪਦੇ ਪਿਆਰੇ ਦੀ ਖਰਚ ਨਹੀਂ ਕਰ ਸਕਦੇ ਫਿਰ ਐਵੇਂ ਡਰਾਮਾ ਨਾ ਕਰਿਆ ਕਰੀਏ ਕਿ ਉਹਨੂੰ ਅਸੀਂ ਬਹੁਤ ਪਿਆਰ ਕਰਦੇ ਸੀ ਉਹਨੂੰ ਅਸੀਂ ਬੜੀ ਮੁਹੱਬਤ ਕਰਦੇ ਸੀ ਮੈਂ ਇੱਕ ਸਵਾਲ ਸਾਡੇ মিডিਏ ਵਾਲੇ ਵੀਰਾਂ ਨੂੰ ਕਰਨਾ ਚਾਹੁੰਦਾ ਕਿੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਗਏ ਜਿੰਨੇ ਉੱਥੇ ਕੁੱਲ ਲੋਕ ਸੀ ਉਹਦਾ ਅੱਧਾ ਹਿੱਸਾ মিডিਏ ਦੇ ਵੱਖ-ਵੱਖ ਕਰਮਚਾਰੀਆਂ ਦਾ ਸੀ ਚੈਨਲਾਂ ਵਾਲੇ ਰੇਡੀਓ ਵਾਲੇ ਅਖਬਾਰਾਂ ਵਾਲੇ ਵੈਸੇ ਬਲੌਗਰ ਬਹੁਤ ਸੀ ਬਹੁਤ ਸਾਰੇ ਪੇਜਾਂ ਵਾਲੇ ਸੀ ਉਹਨਾਂ ਨੇ ਕਈ-ਕਈ ਦਿਨ ਲਗਾਤਾਰ ਫੋਟੋ ਸਹ ਹਸਪਤਾਲ ਦੇ ਵਿੱਚ ਬੈਠ ਕੇ ਬਾਹਰਲੇ ਪਾਸੇ ਕਵਰੇਜ ਕੀਤੀ ਉਹ ਉੱਥੇ ਬੋਡੀ ਪਹੁੰਚਣ ਤੋਂ ਪਹਿਲਾਂ ਹੀ ਪਿੰਡ ਦੇ ਵਿੱਚ ਪੋਨਾ ਪਿੰਡ ਦੇ ਵਿੱਚ ਪਹੁੰਚ ਗਏ ਉਹਨਾਂ ਨੇ ਭੋਗ ਤੱਕ ਬਹੁਤ ਕਵਰੇਜ ਕੀਤੀ ਤੁਹਾਡਾ ਬਹੁਤ ਬਹੁਤ ਧੰਨਵਾਦ ਪਰ ਹੁਣ ਮੇਰਾ ਸਵਾਲ ਇਹ ਆ ਵੀ ਰਾਜਵੀਰ ਜਵੰਦੇ ਦੀ ਫਿਲਮ ਰਿਲੀਜ਼ ਹੋਣੀ ਆ ਜਿੰਨੀ ਤੁਸੀਂ ਉਦੋਂ ਕਵਰੇਜ ਕੀਤੀ ਕੀ ਤੁਸੀਂ ਹੁਣ ਓਨੀ ਕਵਰੇਜ ਕਰੋਗੇ ਹੁਣ ਕਈ মিডিਏ ਵਾਲੇ ਨੇ ਇਹ ਗੱਲ ਕਹਿਣੀ ਕਿ ਇਹ ਕਮਰਸ਼ੀਅਲ ਦੇ ਵਿੱਚ ਆਉਂਦਾ ਇਹ ਜੀ ਫਿਲਮ ਜਦੋਂ ਰਿਲੀਜ਼ ਕਰਨੀ ਹੋਵੇ ਇਹਦੀ ਸਾਨੂੰ ਐਡ ਆਊਗੀ ਜੇਕਰ ਇਹਦਾ ਪੈਕਜ ਆਊਗਾ ਤੇ ਅਸੀਂ ਫੇਰ ਕਵਰੇਜ ਕਰਨੀ ਆ ਇਹਦਾ ਮਤਲਬ ਇਹ ਆ ਜੀ ਕਿ ਉਦੋਂ ਸਾਨੂੰ ਇਧਰਲੇ ਪਾਸੇੋਂ ਉਹਦੀਆਂ ਫੋਟੋਆਂ ਦਿਖਾ ਕੇ ਉਹਦੇ ਹੈਡਿੰਗ ਕੱਢ ਕੇ ਉਹਦੇ ਵਿੱਚੋਂ ਰੁਪਈਏ ਮਿਲਦੇ ਸੀ ਤੇ ਹੁਣ ਜੇ ਸਾਨੂੰ ਉਹਦੀ ਪ੍ਰੋਡਿਊਸਰ ਦੀ ਟੀਮ ਦੇ ਵੱਲੋਂ ਜਾਂ ਡਾਇਰੈਕਟਰ ਦੇ ਵੱਲੋਂ ਜੇਕਰ ਰੁਪਈਏ ਦਿੱਤੇ ਜਾਣਗੇ ਅਸੀਂ ਕਵਰੇਜ ਦਿੱਤਾ ਕਰਾਂਗੇ ਉਸੇ ਬੰਦੇ ਦੀ ਫਿਲਮ ਆ ਮਹੀਨਾ ਹਾਲੇ ਪੂਰਾ ਨਹੀਂ ਹੋਇਆਗਾ ਉਹਨੂੰ ਗਏ ਨੂੰ ਯਾਨੀ ਕਿ ਭੋਗ ਪਾਏ ਨੂੰ ਤੇ ਜੇਕਰ ਵੀਰੇ ਹੁਣ ਆਪਾਂ ਉਨੀ ਕਵਰੇਜ ਨਹੀਂ ਕਰਦੇ ਇਹਦਾ ਮਤਲਬ ਇਹ ਆ ਕਿ ਅਸੀਂ ਮੌਕਾ ਤਾੜੂ ਸੀ ਇਹਦਾ ਮਤਲਬ ਇਹ ਆ ਕਿ ਸਾਨੂੰ ਤਾਂ ਸਿਰਫ ਪੈਸੇ ਦੀ ਖੇਚਾ ਮੇਰੀ ਬੇਨਤੀ ਆ ਵੀ ਜੇਕਰ ਆਪਾਂ ਉਦੋਂ 20-20 ਦਿਨ ਲਗਾਤਾਰ ਕ ਤੇ ਫਿਰ ਹੁਣ ਵੀ ਤੁਸੀਂ 5 ਦਿਨ ਲਗਾਤਾਰ ਕਵਰੇਜ ਕਰ ਲਓ ਹੁਣ ਵੀ ਤੁਸੀਂ ਇਹ ਗੱਲ ਕਹੋ ਟੀਵੀ ਚੈਨਲਾਂ ਵਾਲੇ ਖਬਰਾਂ ਚਲਾਓ ਕਿ ਰਾਜਵੀਰ ਜਵੰਦਾ ਜਿਹੜਾ ਕਿ ਪੰਜਾਬੀਆਂ ਦਾ ਮਾਣ ਮੱਤਾ ਗਾਇਕ ਸੀ ਉਹਦੀ ਮੌਤ ਤੋਂ ਬਾਅਦ ਇਹ ਆਖਰੀ ਫਿਲਮ ਰਿਲੀਜ਼ ਹੋ ਰਹੀ ਹੈ ਯਮਲਾ ਜਿਹੜੀ ਕਿ ਪਹਿਲਾਂ ਸ਼ੂਟ ਕੀਤੀ ਹੋਈ ਸੀ ਤੇ ਪਰਿਵਾਰ ਦੀ ਇਜਾਜ਼ਤ ਦੇ ਨਾਲ ਇਹ ਫਿਲਮ ਨੂੰ ਰਿਲੀਜ਼ ਕੀਤਾ ਜਾ ਰਿਹਾ ਹੁਣ ਵੀ ਤੁਸੀਂ ਇਹ ਗੱਲ ਕਹੋ ਕਿ ਰਾਜਵੀਰ ਜਵੰਦਾ ਦੀ ਫਿਲਮ ਜ਼ਰੂਰ ਦੇਖਿਓ ਹੁਣ ਵੀ ਤੁਸੀਂ ਪੈਕੇਜ ਨਾ ਲਿਓ ਕਿਉਂਕਿ ਆਪਾਂ ਪੈਕੇਜ ਜੋਗੇ ਪੈਸੇ ਉਹਦੀਆਂ ਖਬਰਾਂ ਪੇਸ਼ ਕਰ ਕਰਕੇ ਕਮਾਲੇ ਆ ਹੁਣ ਤੁਸੀਂ ਇਹ ਗੱਲ ਨਾ ਕਿਓ ਵੀ ਭਾਈ ਜੇ 2 ਲੱਖ ਦਾ 1.5 ਲੱਖ ਦਾ 3 ਲੱਖ ਦਾ 1 ਲੱਖ ਦਾ ਪੈਕੇਜ ਆਊਗਾ ਤੇ ਫਿਰ ਆਪਾਂ ਉਹਦੀ ਕਵਰੇਜ ਕਰਾਂਗੇ ਕਿਉਂਕਿ ਇਸ ਵੇਲੇ ਜੇਕਰ ਅਸੀਂ ਉਹਦੀ ਕਵਰੇਜ ਕਰਦੇ ਆ ਇਹ ਵੀ ਪਰਿਵਾਰ ਦੀ ਆਰਥਿਕ ਤੌਰ ਦੇ ਉੱਤੇ ਸਿੱਧੀ ਮਦਦ ਆ ਰਾਕੇਸ਼ ਮਹਿਤਾ ਇਸ ਫਿਲਮ ਦੇ ਡਾਇਰੈਕਟਰ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਫਿਲਮ ਦੀ ਜਿੰਨੀ ਵੀ ਵਟਕ ਹੋਊਗੀ ਉਹਦਾ ਅੱਧਾ ਹਿੱਸਾ ਅਸੀਂ ਰਾਜਵੀਰ ਜਵੰਦਾ ਦੇ ਬੱਚਾਂ ਦੇ ਲੇਖੇ ਲਾਵਾਂਗੇ ਬੱਚਿਆਂ ਦੀ ਝੋਲੀ ਦੇ ਵਿੱਚ ਪਾਵਾਂਗੇ ਕਿਉਂਕਿ ਬੱਚਿਆਂ ਦਾ ਫਿਊਚਰ ਬੱਚਿਆਂ ਦਾ ਭਵਿੱਖ ਸਹੀ ਸੁਰੱਖਿਅਤ ਕਰਨਾ ਤੇ ਆਜੋ ਹੁਣ ਆਪਾਂ ਫਿਰ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਮਦਦ ਕਰੀਏ ਆਜੋ ਫਿਰ ਆਪਾਂ ਇਹ ਫਿਲਮ ਦੇਖੀਏ ਨਾਲੇ ਤਾਂ ਇਹਦੇ ਨਾਲ ਪੰਜਾਬੀ ਫਿਲਮਾਂ ਨੂੰ ਇੱਕ ਉਤਸ਼ਾਹ ਮਿਲੂਗਾ ਕਿਉਂਕਿ ਇਹ ਉਤਸ਼ਾਹ ਤਾਂ ਮਿਲੂਗਾ ਵੀ ਇਸ ਸਾਲ ਦੇ ਵਿੱਚ ਇੱਕ ਵੀ ਫਿਲਮ ਸੁਪਰ ਡੂਪਰ ਹਿੱਟ ਨਹੀਂ ਹੋਈ ਜੇ ਮੰਨ ਲਓ ਅਸੀਂ ਇਹ ਫਿਲਮ ਸੁਪਰ ਡੂਪਰ ਹਿੱਟ ਕਰ ਦਨੇ ਆ ਇੱਕ ਤਾਂ ਪੰਜਾਬੀ ਸਿਨੇਮੇ ਦਾ ਖਾਤਾ ਖੁੱਲ ਜੂਗਾ ਵੀ ਭਾਈ 11ਵੇਂ ਮਹੀਨੇ ਦੇ ਵਿੱਚ ਕੋਈ ਫਿਲਮ ਹਿੱਟ ਹੋਈ ਆ ਦੂਜਾ ਉਹਦੇ ਪਰਿਵਾਰ ਨੂੰ ਅਹਿਸਾਸ ਹੋਊਗਾ ਵੀ ਇਹ ਇਕੱਲੇ ਉਸ ਵੇਲੇ ਮੁਫਤ ਦੇ ਵਿੱਚ ਅਥਰੂ ਵਹਾਉਣ ਵਾਲੇ ਨਹੀਂ ਇਹ ਨਾਲ 250 ਰੁਪਇਆ 200 ਰੁਪਇਆ ਖਰਚ ਕੇ ਸਾਡੇ ਨਾਲ ਖੜੇ ਆ ਇਹ ਮੁਹੱਬਤ ਆ ਜਿਹੜੀ ਉਹ 1 ਮਹੀਨੇ ਵਿੱਚ ਘਟੀ ਨਹੀਂ ਇਹ ਬਰਕਰਾਰ ਆ ਇਹ ਕਈ ਵਰਿਆਂ ਬਾਅਦ ਵੀ ਬਰਕਰਾਰ ਰਹੂਗੀ ਇਹ ਨਾ ਹੋਵੇ ਕਿ ਪਰਿਵਾਰ ਨੂੰ ਅਹਿਸਾਸ ਆਪਾਂ ਇਸ ਗੱਲ ਦਾ ਕਰਾ ਦਈਏ ਕਿ ਭਾਈ ਉਦੋਂ ਤੱਕ ਅਸੀਂ ਤੁਹਾਡੇ ਨਾਲ ਸੀ ਸਾਡਾ ਵੀ ਮਨ ਭਿੱਜਿਆ ਸੀ ਤੁਹਾਡੇ ਘਰ ਦੇ ਵਿੱਚ ਦੁੱਖ ਪਸਰਿਆ ਤੇ ਹੁਣ ਤਾਂ ਭਾਈ ਜਦੋਂ 250 ਰੁਪਏ ਲੱਗਣਾ ਹੁਣ ਸਾਡੇ ਕੋਲੇ ਹੈ ਨਹੀਂ ਜਿਹੜੇ মিডিਏ ਵਾਲੇ ਆ ਉਹ ਆਪਣਾ ਇੱਥੇ ਕੀ ਫਰਜ਼ ਨਿਭਾਉਣ ਮੈਨੂੰ ਪਤਾ ਇਸ ਗੱਲ ਦਾ ਕਿ ਚੈਨਲਾਂ ਦੇ ਬਹੁਤ ਸਾਰੇ ਖਰਚੇ ਹੁੰਦੇ ਆ ਉਹਨਾਂ ਖਰਚਿਆਂ ਦੇ ਲਈ ਐਡਵਰਟਾਈਜ਼ਮੈਂਟ ਬੜੀ ਜ਼ਰੂਰੀ ਹੁੰਦੀ ਆ ਪਰ ਕਿਤੇ ਨਾ ਕਿਤੇ ਸਾਨੂੰ ਕਿਸੇ ਨਾ ਕਿਸੇ ਬੰਦੇ ਨੂੰ ਬਖਸ਼ ਵੀ ਲੈਣਾ ਚਾਹੀਦਾ ਛੱਡ ਵੀ ਲੈਣਾ ਚਾਹੀਦਾ ਮੈਂ ਨਿੱਜੀ ਤੌਰ ਤੇ ਇਹ ਗੱਲ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਆ ਵੀ ਜਿਹੜੇ ਜਿਹੜੇ ਚੈਨਲਾਂ ਨੇ ਉਹਦੀਆਂ ਖਬਰਾਂ ਵੇਚ ਕੇ ਪੈਸੇ ਕਮਾਏ ਆ ਉਹ 2 ਲੱਖ 1 ਲੱਖ 3 ਲੱਖ 4 ਲੱਖ ਵਾਲਾ ਪੈਕੇਜ ਇਤਕੀ ਛੱਡ ਦੇਣ ਇਸ ਫਿਲਮ ਦਾ ਵੱਧ ਤੋਂ ਵੱਧ ਪ੍ਰਚਾਰ ਕਰਨ ਉਹਦੇ ਬੱਚਿਆਂ ਦੀ ਉਹਦੇ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਦੇ ਵਾਸਤੇ ਰਾਜਵੀਰ ਜਵੰਦਾ ਦੇ ਪਹਿਲਾਂ ਵੀ ਕਈ ਫਿਲਮਾਂ ਕੀਤੀਆਂ ਉਹਨਾਂ ਦੇ ਵਿੱਚੋਂ ਕਈਆਂ ਨੂੰ ਸੋਨਾ ਹੰਗਾਰਾ ਵੀ ਮਿਲਿਆ ਰਾਜਵੀਰ ਜਵੰਦਾ ਨਾਲ ਜਿੰਨੀ ਮਾੜੀ ਹੋਈ ਮਾੜੀ ਇੰਦਾ ਸੈਂਸ ਇਹ ਆ ਕਿ ਅਵਾਰਾ ਪਸ਼ੂਆਂ ਦੇ ਕਰਕੇ ਉਹ ਬੰਦਾ ਹੈ ਤੋ ਸੀ ਹੋ ਗਿਆ ਅਵਾਰਾ ਪਸ਼ੂਆਂ ਦਾ ਕਹਿਰ ਅਜ ਵੀ ਹੋਈਆਂ ਕਦੇ ਵੀ ਕਿਸੇ ਇੱਕ ਰਾਜਨੀਤਿਕ ਬੰਦੇ ਨੇ ਭੁੱਗ ਤੋਂ ਬਾਅਦ ਇਹ ਸਵਾਲ ਚੁੱਕਿਆ ਹੋਵੇ ਜੀ ਕਿ ਅਵਾਰਾ ਪਸ਼ੂਆਂ ਨੂੰ ਨੱਥ ਪਾਉਣਾ ਸਮੇਂ ਦੀ ਲੋੜ ਆ ਅਸੀਂ ਇਹਨੂੰ ਵਿਧਾਨ ਸਭਾ ਦੇ ਵਿੱਚ ਲੋਕ ਸਭਾ ਦੇ ਵਿੱਚ ਮੁੱਦੇ ਨੂੰ ਲੈ ਕੇ ਜਾਵਾਂਗੇ ਤੇ ਕਿਸੇ ਨੇ ਗੱਲ ਨਹੀਂ ਕਹੀਗੀ ਉਸ ਤੋਂ ਬਾਅਦ ਕਈ ਮਾਵਾ ਦੇ ਪੁੱਤ ਆ ਜਿਹੜੇ ਉਹ ਜਹਾਨੋਂ ਚਲੇ ਗਏ ਆ ਪਿਛਲੇ ਦਿਨੀ ਰਾਮ ਸਿੰਘ ਰਾਣਾ ਜਿਹੜੇ ਕਿ 골ਡਨ ਹਟ ਵਾਲੇ ਆ ਉਹਨਾਂ ਨੇ ਇੱਕ ਬਹੁਤ ਵੱਡੀ ਮਹੱਤਵਪੂਰਨ ਗੱਲ ਕਹੀ ਪੰਜਾਬੀਆਂ ਨੇ ਉਹਦੇ ਵੱਲ ਗੌਰ ਨਹੀਂ ਕੀਤੀ ਉਹਨਾਂ ਨੇ ਕਿਹਾ ਜੀ ਕਿ ਦੇਖੋ ਰਾਜਵੀਰ ਜਵੰਦਾ ਸੁਪਰਸਟਾਰ ਬੰਦਾ ਸੀ ਇਸ ਕਰਕੇ ਉਹਦੀ ਖਬਰ ਵੱਡੀ ਬਣੀ ਪਰ ਹਰ ਰੋਜ਼ ਮਾਵਾਂ ਦੇ ਪੁੱਤ ਮਾਵਾਂ ਦੀਆਂ ਧੀਆ ਮਰ ਰਹੀਆਂ ਉਹ ਆਪੋ ਆਪਣੇ ਪਰਿਵਾਰਾਂ ਦੇ ਸਟਾਰ ਮੈਂਬਰ ਆ ਜਿਹੜੇ ਜਹਾਨੋ ਜਾ ਰਹੇ ਆ ਅਸੀਂ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਲਹਿਰ ਸ਼ੁਰੂ ਕਰਨ ਲੱਗੇ ਆ 1.5 ਲੱਖ ਗਊ ਆ ਜਿਹੜੀ ਉਹਨੂੰ ਅਸੀਂ ਟਿਕਾਣੇ ਦੇ ਉੱਤੇ ਰੱਖਾਂਗੇ ਉਹਨੂੰ ਅਸੀਂ ਸੁਰੱਖਤਤਾ ਦੇ ਉੱਤੇ ਰੱਖਾਂਗੇ ਉਹਨਾਂ ਨੇ ਇਹ ਗੱਲ ਕਹੀ ਸੀ ਜੀ ਕਿ ਮੈਂ ਮੂਰੇ ਲੱਗਦਾ ਮੇਰੇ ਨਾਲ ਮਦਦ ਕਰੋ ਆਜੋ ਆਪਾਂ ਇਸ ਪਸ਼ੂਆਂ ਨੂੰ ਤੇ ਕਿਸੇ ਦਾ ਕਿਤੇ ਪਾਸੇ ਕਰ ਗਿਆ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਨਾਲ ਰਾਜਵੀਰ ਜਵੰਦੇ ਵਾਲੀ ਨਾ ਹੋਵੇ ਪਰ ਪੰਜਾਬ ਦੀਆਂ ਕਿੰਨੀਆਂ ਕੁ ਸਮਾਜਿਕ ਜਥੇਬੰਦੀਆਂ ਨੇ ਕਿੰਨੀਆਂ ਕੁ ਧਾਰਮਿਕ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਅਸੀਂ ਆਰਮ ਸਿੰਘ ਰਾਣ ਦੇ ਨਾਲ ਖੜੇ ਆਂ 골ਡਨ ਹਟ ਵਾਲੇ ਬੰਦੇ ਦੇ ਨਾਲ ਖੜੇ ਆਂ ਮਤਲਬ ਇਹ ਵੀ ਸਾਡੇ ਤਾਂ ਚੇਤੇ ਦੇ ਵਿੱਚ ਅੱਜ ਗੱਲ ਹੈ ਤੇ ਪਰਸੋ ਤੱਕ ਗੱਲ ਗਈ ਜਿੰਨੀ ਦੇਰ ਤੱਕ ਖਬਰ ਸਾਹਮਣੇ ਆ ਉਨੀ ਦੇਰ ਤੱਕ ਅਸੀਂ ਪਸੀਜੇ ਰਹਿੰਦੇ ਆ ਅਸੀਂ ਦੁਖੀ ਰਹਿੰਦੇ ਆ ਬਾਅਦ ਵਿੱਚ ਗੱਲ ਆਈ ਗਈ ਹੋ ਜਾਂਦੀ ਆ ਸੋ ਸਮੇਂ ਦੀ ਲੋੜ ਇਹ ਆ ਕਿ ਆਪਾਂ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਕਿਸੇ ਹੋਰ ਨਾਲ ਜਵੰਦੇ ਵਾਲੀ ਨਾ ਹੋਵੇ ਇਹਦੇ ਕਰਕੇ ਸੰਘਰਸ਼ ਕਰਗੇ ਜਿਹੜੇ ਹੁਣ ਤਰਨਤਾਰਨ ਦੇ ਵਿੱਚ ਆ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਉੱਥੇ ਲੱਗੇ ਆ ਉਹਨਾਂ ਦੇ ਵਿੱਚੋਂ ਕਿਹੜਾ ਇੱਕ ਐਸਾ ਉਮੀਦਵਾਰ ਆ ਜਿਨੇ ਕਿ ਆਵਾਰਾ ਪਸ਼ੂਆਂ ਦੇ ਮੁੱਦੇ ਨੂੰ ਚੁੱਕਿਆ ਹੋਵੇ ਤਰਨਤਾਰਨ ਦੇ ਵਿੱਚ ਹੋਰ ਮੁੱਦੇ ਬਹੁਤ ਸਾਰੇ ਆ ਵੀ ਭਾਈ ਪੰਥਕ ਮਸਲਾ ਹੈਗਾ ਪੰਥਕ ਮਸਲੇ ਬਹੁਤ ਵੱਡੇ ਆ ਇਹਨਾਂ ਦੀ ਗੱਲ ਕਰਨੀ ਚਾਹੀਦੀ ਧੰਨਵਾਦ ਉੱਥੇ ਰਾਜਾ ਵਿਡਿੰਗ ਦਾ ਮੁੱਦਾ ਹੁਣ ਚੱਲ ਰਿਹਾ ਜੀ ਕਿ ਇਹਨਾਂ ਨੇ ਸਰਦਾਰ ਬੂਟਾ ਸਿੰਘ ਦੇ ਬਾਰੇ ਆ ਗੱਲ ਕਿਉਂ ਕਿ ਬਿਲਕੁਲ ਇਹ ਵੀ ਮੁੱਦਾ ਚੁੱਕਿਆ ਜਾਣਾ ਚਾਹੀਦਾ ਪਰ ਕੀ ਅਵਾਰਾ ਪਸ਼ੂਆਂ ਦਾ ਅਵਾਰਾ ਕੁੱਤਿਆਂ ਦਾ ਮੁੱਦਾ ਤਰਨਤਾਰਨ ਦੇ ਵਿੱਚ ਨਹੀਂ ਆ? ਤਰਨਤਾਰਨ ਦੇ ਵਿੱਚ ਕੋਈ ਇੱਕ ਨੇਤਾ ਮੈਂ 2 5 7 ਦੀ ਗੱਲ ਨਹੀਂ ਕਰਦਾ ਕੋਈ ਇੱਕ ਨੇਤਾ 15 ਉਮੀਦਵਾਰਾਂ ਦੇ ਵਿੱਚੋਂ 5 ਮੁੱਖ ਉਮੀਦਵਾਰਾ ਵੱਡੀਆਂ ਪਾਰਟੀਆਂ ਦੇ ਉਹਨਾਂ ਪੰਜਾਂ ਦੇ ਵਿੱਚੋਂ ਕਿਸੇ ਇੱਕ ਉਮੀਦਵਾਰ ਨੇ ਇਹ ਮੁੱਦਾ ਉੱਥੇ ਚੁੱਕਿਆ ਕਿ ਜੇਕਰ ਮੈਨੂੰ ਤੁਸੀਂ ਵਿਧਾਇਕ ਬਣਾਤਾ ਮੈਂ ਆਪਣੇ ਵਿਧਾਨ ਸਭਾ ਖੇਤਰ ਦੇ ਵਿੱਚ ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਮਸਲਾ ਹੱਲ ਕਰੂੰਗਾ ਤੇ ਕੀ ਤੁਸੀਂ ਉਥੋਂ ਦੇ ਵੋਟਰ ਹੋ ਜਿਹੜੇ ਉਨੀ ਦੇਰ ਤੱਕ ਇਹ ਦੇ ਪ੍ਰਤੀ ਜਾਗੋਗੇ ਨਹੀਂ ਜਿੰਨੀ ਦੇਰ ਤੱਕ ਤੁਹਾਡੇ ਧੀ ਪੁੱਤ ਦੇ ਨਾਲ ਰਾਜਵੀਰ ਜਵੰਦੇਵਾਲੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਜਾ ਕੇ ਹਸਪਤਾਲ ਦੇ ਵਿੱਚ ਲੰਮਾ ਨਹੀਂ ਪੈਂਦਾ ਜਿੰਨੀ ਦੇਰ ਤੱਕ ਤੁਹਾਡੇ ਘਰ ਦੇ ਵਿੱਚ ਦੁੱਖ ਨਹੀਂ ਫੈਰਦਾ ਤੁਸੀਂ ਉਨੀ ਦੇਰ ਤੱਕ ਜਾਗੋਗੇ ਨਹੀਂ ਯਾਨੀ ਕਿ ਅਸੀਂ ਪੰਜਾਬੀਆਂ ਨੇ ਕਦੇ ਵੀ ਦੂਜੇ ਦੀ ਪੀੜ ਤੋਂ ਸਬਕ ਨਹੀਂ ਲਿਆ ਸਵਾਲ ਸਿਰਫ ਇਹ ਆ ਅਸੀਂ ਕਦੇ ਵੀ ਦੂਜੇ ਦੀ ਪੀੜ ਨੂੰ ਇਹ ਨਹੀਂ ਮਹਿਸੂਸ ਕੀਤਾ ਕਿ ਇਹ ਸਾਡੇ ਲਈ ਵੀ ਲੰਮੇ ਸਮੇਂ ਦੀ ਪੀੜ ਆ ਸਾਡੇ ਲਈ ਉਹ ਇੱਕ ਚਰਚਾ ਦਾ ਵਿਸ਼ਾ ਹੁੰਦਾ ਦੀਦੇ ਘਰ ਦੇ ਵਿੱਚ 70 ਵਿਸ਼ਾ ਉਹਦੇ ਘਰ ਦੇ ਵਿੱਚ ਹੀ ਵਿਸ਼ਾ ਬਾਕੀ ਕੋਈ ਚੇਤੇ ਨਹੀਂ ਰੱਖਦਾ ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ ਕੁਲਵਿੰਦਰ ਢਿੱਲੋਂ ਦੇ ਭੋਗ ਤੇ ਮੈਂ ਗਿਆ ਸੀ ਹੁਣ ਚਲੋ ਉਹਦਾ ਪੁੱਤ ਆ ਜਿਹੜਾ ਾਰਮਾਨ ਉਹ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਿਹਾ ਬਹੁਤ ਚੰਗੀ ਗੱਲ ਆ ਪਰ ਕੁਲਵਿੰਦਰ ਢਿੱਲੋਂ ਦੇ ਭੋਗ ਦੇ ਮੌਕੇ ਕਿੰਨਿਆਂ ਨੇ ਇਹ ਗੱਲ ਕਈ ਕਿਸੇ ਟੱਬਰ ਨਾਲ ਖੜੇ ਆ ਅਸੀਂ ਐ ਕਰਾਂਗੇ ਸੀ ਐ ਕਰਾਂ ਕਿਹਨੇ ਕੀਤਾ ਬਾਅਦ ਦੇ ਵਿੱਚ ਤੁਸੀਂ ਦੇਖੋ ਇਸ ਤੋਂ ਪਹਿਲਾਂ ਕਿੰਨੇ ਕਲਾਕਾਰਾਂ ਦੇ ਲਈ ਸੁਰਜੀਤ ਵੈਦੰਤਰਖੀਆ ਸਾਹਿਬ ਦੇ ਭੋਗ ਦੇ ਮੌਕੇ ਕਿੰਨੇ ਬੰਦਿਆਂ ਨੇ ਕਿੰਨੀਆਂ ਗੱਲਾਂ ਕੀਤੀਆਂ ਸੀ ਬਾਅਦ ਦੇ ਵਿੱਚ ਕੌਣ ਖੜਾ ਪਰ ਰਾਜ ਬਰਾੜ ਦੇ ਭੋਗ ਦੇ ਮੁੱਖ ਕਿੰਨੇ ਬੰਦੇ ਨੇ ਕਿੰਨੀਆਂ ਗੱਲਾਂ ਕੀਤੀਆਂ ਹੁਣ ਰਾਜ ਦਾ ਪੁੱਤ ਜੋਸ਼ ਬਰਾੜ ਇੱਕਦਮ ਉੱਭਰਿਆ ਚੰਗੀ ਗੱਲ ਆ ਉਹ ਆਪਦੇ ਜ਼ੋਰ ਦੇ ਉੱਤੇ ਆਪਦੀ ਆਰਥਿਕਤਾ ਨੂੰ ਆਪਦੇ ਮਾਹੌਲ ਨੂੰ ਭਾਵੇਂ ਸੁਖਾਵਾਂਾ ਕਰ ਗਏ ਪਰ ਪੰਜਾਬ ਗਾਣੇ ਚ ਇੱਥੇ ਥੋੜੀ ਰੱਖਿਆ ਦੁੱਖ ਇਸ ਗੱਲ ਦਾ ਜੀ ਕਿ ਪੰਜਾਬੀ ਤਮਾਸ਼ੀਨ ਵੱਡੀ ਗਣਤੀਤ ਬਣ ਗਏ ਆ ਕੋਈ ਵਿਰਲੇ ਟਾਮੇ ਆ ਜਿਹੜੇ ਕਿ ਦੂਜੇ ਦੀ ਪੀੜ ਨੂੰ ਲੰਮੇ ਸਮੇਂ ਵਾਸਤੇ ਪੀੜ ਸਮਝਦੇ ਆ ਤੇ ਜੇਕਰ ਤੁਸੀਂ ਪੀੜ ਸਮਝਦੇ ਹੋ ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਜੀ ਕਿ ਰਾਜਵੀਰ ਜਵੰਦਾ ਸਾਡਾ ਆਪਣਾ ਸੀ ਉਹਦੇ ਘਰ ਦੇ ਵਿੱਚ ਜੋ ਕੁਝ ਹੋਇਆ ਉਹ ਸਾਡੇ ਘਰ ਚ ਨਾ ਹੋਵੇ ਉਹਦੇ ਨਿੱਕੇ ਨਿੱਕੇ ਬੱਚਿਆਂ ਦੇ ਲਈ ਅਸੀਂ ਨਾਲ ਖੜੇ ਆ ਉਹਨੂੰ ਦੁੱਖ ਸੁੱਖ ਦਾ ਉਹਨਾਂ ਦੇ ਘਰ ਦੇ ਵਿੱਚ ਕੋਈ ਮੌਕਾ ਆਵੇ ਅਸੀਂ ਉੱਥੇ ਪਹੁੰਚਾਂਗੇ ਤੇ ਫਿਰ ਮੇਰੀ ਬੇਨਤੀ ਆ ਕਿ ਤੁਸੀਂ ਉਹਦੀ ਫਿਲਮ ਜਮਲਾ ਜ਼ਰੂਰ ਦੇਖੋ ਮੈਂ ਕੋਈ ਫਿਲਮ ਦਾ ਪ੍ਰਚਾਰ ਨਹੀਂ ਕਰ ਰਿਹਾ ਵੀ ਤੁਸੀਂ ਫਿਲਮ ਦੇਖੋ ਮੈਂ ਤਾਂ ਇਹ ਗੱਲ ਕਹਿੰਦਾ ਜਜ਼ਬਾਤ ਦੀ ਗੱਲ ਕਰਦਾ ਵੀ ਭਾਈ ਬੰਦੇ ਨੂੰ ਹਲੇ ਮਹੀਨਾ ਨਹੀਂ ਹੋਇਆ ਉਹਦੇ ਭੋਗ ਪਏ ਨੂੰ ਤੇ ਆਪਾਂ ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬਗਾਨੇ ਗੱਲ ਵਸਾਰਤੀ ਆਪਾਂ ਕੋਈ ਤਰਨ ਤਾਰ ਨੇ ਲੇਖੇ ਲੱਗਾ ਪਿਆ ਕੋਈ ਇਹ ਗੱਲ ਕਹੀ ਜਾਂਦਾ ਫਲਾਣੀ ਗੱਲ ਹੋ ਗਈ ਕੋਈ ਗਾਣੇ ਸੁਣੀ ਜਾਂਦਾ ਕੋਈ ਰੀਲਾਂ ਦੇਖੀ ਜਾਂਦਾ ਕੋਈ ਲੜੀ ਜਾਂਦਾ ਕੋਈ ਧਰਮ ਪਿੱਛੇ ਝੇੜਾ ਕਰੀ ਜਾਂਦਾ ਜੇ ਆਪਾਂ ਹੁਣੇ ਭੁੱਲ ਗਏ ਆ ਉਹਨੂੰ ਤੇ ਫਿਰ ਆਪਾਂ ਫਿਲਮ ਦੇ ਮੌਕੇ ਕਿਹੋ ਜਿਹਾ ਸਬੂਤ ਦੇਾਂਗੇ ਇਹ ਫਿਲਮ ਦੇਖ ਕੇ ਉਹਦੇ ਪਰਿਵਾਰ ਨੂੰ ਢਾਰਸ ਦੇਣਾ ਇਹ ਫਿਲਮ ਦੇਖਣ ਦਾ ਮਤਲਬ ਇਹ ਹੈ ਜੀ ਕਿ ਅਸੀਂ ਤੁਹਾਡੇ ਪਰਿਵਾਰ ਲਈ 250 ਰੁਪਏ ਖਰਚਦੇ ਆ ਇਹ ਫਿਲਮ ਬਹੁਤ ਚੱਲੇ ਰਾਜਵੀਰ ਜਵੰਦੇ ਦੀ ਇਹ ਫਿਲਮ ਦੇ ਵਿੱਚ ਹੈ ਕਿ ਮੈਨੂੰ ਨਹੀਂ ਪਤਾ ਹੋ ਸਕਦਾ ਸੁਪਰ ਡੂਪਰ ਹਿੱਟ ਹੋਵੇ ਵੀ ਉਹਦੇ ਵਿੱਚ ਹੋਵੇ ਐਸੀ ਗੱਲ ਹੋ ਸਕਦਾ ਭਾਈ ਐਡੀ ਗੱਲ ਨਾ ਹੋਵੇ ਇਹਦੇ ਬਾਰੇ ਮੈਨੂੰ ਗਿਆਨ ਨਹੀਂ ਪਰ ਅਸੀਂ ਆਪੋ ਆਪਣੇ ਵਿਅਕਤੀਗਤ ਤੌਰ ਦੇ ਉੱਤੇ ਕਿਹੋ ਜਿਹਾ ਫਰਜ਼ ਨਿਭਾਉਨੇ ਆ ਇਹ ਪਤਾ ਲੱਗੂਗਾ ਵੀ ਅਸੀਂ ਮੁਫਤ ਦੇ ਵਿੱਚ ਤਮਸ਼ਵੀਨੀ ਵਾਲੇ ਆ ਜਾਂ ਅਸੀਂ ਮਾੜਾ ਮੋਟਾ ਜੇਬ ਨੂੰ ਢਿੱਲਾ ਕਰਨ ਵਾਲੇ ਪੰਜਾਬੀ ਵੀ ਆ ਪਰ ਰਾਜਵੀਰ ਜਵੰਦੇ ਵਰਗੇ ਕਲਾਕਾਰਾਂ ਦੀ ਲੋੜ ਸੀ ਵੀ ਹੈ ਵੀ ਤੇ ਰਹੂਗੀ ਵੀ ਜਿਹੜੇ ਸਾਦਗੀ ਦੇ ਮਾਲਕ ਸੀ ਜਿਨ੍ਹਾਂ ਨੇ ਹਮੇਸ਼ਾ ਚੰਗੇ ਗੀਤ ਗਾਏ ਜਿਨ੍ਹਾਂ ਨੇ ਚੰਗੇ ਤੋਂ ਉਲਟ ਕਦੇ ਕੋਈ ਗੱਲ ਨਹੀਂ ਕੀਤੀ ਇਹੋ ਜਿਹੇ ਗਾਇਕ ਘਰ ਘਰ ਦੇ ਵਿੱਚ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਦੱਸਿਆ ਕਿ ਚੰਗਾ ਗਾ ਕੇ ਵੀ ਕਮਰਸ਼ੀਅਲ ਤੌਰ ਦੇ ਉੱਤੇ ਕਿੰਨੇ ਵੱਡੇ ਪੰਦਰ ਤੇ ਸੁਪਰ ਹਿੱਟ ਹੋਇਆ ਜਾ ਸਕਦਾ ਇਸ ਬੰਦੇ ਨੂੰ ਸਲਾਮ ਕਰਨੀ ਬਣਦੀ ਆ ਇਸ ਬੰਦੇ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ